ਸਤਿ ਸ਼੍ਰੀ ਅਕਾਲ, PTC News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਗੱਲ ਕਰਦੇ ਹਾਂ ਜਲੰਧਰ ਜ਼ਿਮਨੀ ਚੋਣ ਦੀ। ਜੀ ਹਾਂ, ਪੱਛਮੀ ਜਲੰਧਰ ਦੇ ਵਿੱਚ ਹੁਣ ਚੋਣਾਂ ਦਾ ਮਾਹੌਲ ਪੂਰਾ ਭਖਿਆ ਹੋਇਆ। ਸਵੇਰ ਤੋਂ ਲਗਾਤਾਰ 7 ਵਜੇ ਤੋਂ VOTING ਸ਼ੁਰੂ ਹੋਈ ਪਈ ਹੈ। ਲੋਕ ਘਰਾਂ ਦੇ ਵਿੱਚੋਂ ਵੋਟ ਕਰਨ ਦੇ ਲਈ ਆ ਰਹੇ ਨੇ। ਤਸਵੀਰਾਂ ਦੇ ਜ਼ਰੀਏ ਤੁਸੀਂ ਦੇਖ ਰਹੇ ਹੋ, ਵੱਖ-ਵੱਖ ਥਾਵਾਂ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਜਲੰਧਰ ਵੈਸਟ ਹਲਕੇ ਦੀਆਂ ਤਸਵੀਰਾਂ ਨੇ, ਜਿੱਥੇ ਆਪਣੇ ਘਰਾਂ ਚੋਂ ਲੋਕ ਵੋਟ ਕਰਨ ਦੇ ਲਈ ਨਿਕਲ ਰਹੇ ਨੇ। ਪਰ ਹਾਲਾਂਕਿ ਜੇਕਰ ਅੰਕੜਿਆਂ ਦੇ ਮੁਤਾਬਕ ਗੱਲ ਕਰੀਏ ਤਾਂ 11 ਵਜੇ ਤੱਕ ਹਜੇ ਤੱਕ ਸਿਰਫ 23% ਹੀ ਵੋਟ ਹੋਈ ਹੈ। ਵੋਟ ਭੁਗਤਾਨ ਦੇ ਲਈ ਕਈ ਲੋਕ ਬਾਹਰ ਵੀ ਆ ਰਹੇ ਨੇ। ਤਸਵੀਰਾਂ ਵੀ ਬਹੁਤ ਸੋਹਣੀਆਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਚੋਣ ਕਮਿਸ਼ਨ ਦੇ ਵੱਲੋਂ ਪੋਲਿੰਗ ਬੂਥਾਂ ਦੇ ਉੱਪਰ ਇੱਕ ਨਵਾਂ ਉਪਰਾਲਾ ਵੀ ਕੀਤਾ ਗਿਆ। ਤਸਵੀਰਾਂ ਦੇ ਜ਼ਰੀਏ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜੇਕਰ ਤੁਸੀਂ ਵੋਟ ਪਾਉਣ ਦੇ ਲਈ ਪੋਲਿੰਗ ਬੂਥਾਂ ਤੇ ਜਾਂਦੇ ਹੋ ਤੇ ਤੁਹਾਨੂੰ ਇੱਕ ਪੌਦਾ ਦਿੱਤਾ ਜਾਂਦਾ ਹੈ। ਤਸਵੀਰਾਂ ਬੜੀਆਂ ਸੋਹਣੀਆਂ ਸਾਹਮਣੇ ਆ ਰਹੀਆਂ ਨੇ। ਚੋਣ ਕਮਿਸ਼ਨ ਦੇ ਵੱਲੋਂ ਲੋਕਾਂ ਨੂੰ ਤੇ ਵੋਟਰਾਂ ਨੂੰ ਉਤਸ਼ਾਹ ਕਰਨ ਦੇ ਲਈ ਵੋਟ ਦੇ ਪ੍ਰਤੀ ਉਹਨਾਂ ਨੂੰ ਇੱਕ ਗਿਫਟ ਦੇ ਤੌਰ ਤੇ, ਇੱਕ ਤੋਹਫੇ ਦੇ ਤੌਰ ਤੇ ਉਹਨਾਂ ਨੂੰ ਇੱਕ ਪੌਦਾ ਦਿੱਤਾ ਗਿਆ ਹੈ। ਪਰ ਹਾਲਾਂਕਿ ਸੋਹਣੀਆਂ ਤਸਵੀਰਾਂ ਵੀ ਨੇ, ਪਰ ਕਿਤੇ ਨਾ ਕਿਤੇ ਹਜੇ ਵੋਟਰਾਂ ਦੇ ਵਿੱਚ ਉਤਸ਼ਾਹ ਵੀ ਘੱਟ ਦੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ ਕਿ ਸ਼ੀਤਲ ਅੰਗੁਰਾਲ ਦੇ ਅਸਤੀਫੇ ਤੋਂ ਬਾਅਦ ਜਲੰਧਰ ਵੈਸਟ ਦੇ ਵਿੱਚ ਜ਼ਿਮਨੀ ਚੋਣ ਹੋ ਰਹੀ ਹੈ। 13 ਜੁਲਾਈ ਨੂੰ ਨਤੀਜੇ ਆਉਣਗੇ। ਕਿਸ ਦੇ ਹੱਥ ਆਉਂਦਾ ਹੈ ਜਲੰਧਰ ਵੈਸਟ ਹਲਕੇ ਦੀ ਇਹ ਸੀਟ, ਇਹ ਦੇਖਣ ਲਾਇਕ ਹੋਏਗੀ, ਕਿਉਂਕਿ ਜੇਕਰ ਗੱਲ ਕਰੀਏ ਜਲੰਧਰ ਵੈਸਟ ਦੀ ਤਾਂ ਜਲੰਧਰ ਵੈਸਟ ਦੇ ਵਿੱਚ ਤਿਕੋਣਾ ਮੁਕਾਬਲਾ ਹੈ। ਗੱਲ ਕਰਦੇ ਹਾਂ ਮੋਹਿੰਦਰ ਭਗਤ, ਜੋ ਕਿ aam aadmi party ਦੇ ਉਮੀਦਵਾਰ ਨੇ, ਸੁਰਿੰਦਰ ਕੌਰ ਜੋ ਕਿ congress ਪਾਰਟੀ ਦੇ ਉਮੀਦਵਾਰ ਨੇ। ਤੇ ਗੱਲ ਕਰਦੇ ਹਾਂ ਜੇਕਰ ਤਿਕੋਣਾ ਮੁਕਾਬਲਾ ਇੱਥੇ ਦੇਖਣ ਨੂੰ ਮਿਲ ਰਿਹਾ, ਲਗਾਤਾਰ ਤਸਵੀਰਾਂ ਦੇ ਜ਼ਰੀਏ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਵੋਟਰਾਂ ਦਾ ਉਤਸ਼ਾਹ ਇੰਨਾ ਨਹੀਂ ਹੈ, ਪਰ ਕੁਝ ਲੋਕ ਵੋਟ ਪਾਉਣ ਆ ਰਹੇ ਨੇ ਤੇ ਨਾਲ ਦੀ ਨਾਲ ਲੋਕਾਂ ਨੂੰ ਇਹ ਵੀ ਅਪੀਲ ਕਰ ਰਹੇ ਨੇ ਕਿ ਆਪਣੇ ਘਰਾਂ ਦੇ ਵਿੱਚੋਂ ਵੋਟ ਪਾਉਣ ਦੇ ਲਈ ਆਓ ਤਾਂ ਕਿ ਸਹੀ ਉਮੀਦਵਾਰ ਜਲੰਧਰ ਹਲਕੇ ਨੂੰ ਮਿਲ ਸਕੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਮੇਤ ਹੋਰ 7 ਸੂਬਿਆਂ ਦੇ ਵਿੱਚ ਇਸ ਵੇਲੇ ਵੋਟ ਹੋ ਰਹੀ ਹੈ। 13 ਵਿਧਾਨ ਸਭਾ ਹਲਕਿਆਂ ਦੇ ਉੱਪਰ ਇਸ ਵੇਲੇ ਪੂਰੇ ਦੇਸ਼ ਭਰ ਦੇ ਵਿੱਚ VOTING ਪ੍ਰਕਿਰਿਆ ਜਿਹੜੀ ਸ਼ੁਰੂ ਹੋ ਚੁੱਕੀ ਹੈ। ਲਗਾਤਾਰ ਸਵੇਰੇ 7 ਵਜੇ ਤੋਂ ਲੋਕ ਵੋਟ ਪਾਉਣ ਦੇ ਲਈ ਘਰਾਂ ਚੋਂ ਬਾਹਰ ਆ ਰਹੇ ਨੇ। ਪਰ ਇੱਥੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਵਾਂ ਕਿ ਜੇਕਰ ਮੈਂ ਜਲੰਧਰ ਦੀ ਵੈਸਟ ਹਲਕੇ ਦੀ ਗੱਲ ਕਰਾਂ ਤਾਂ ਇੱਥੋਂ ਦਾ ਇਤਿਹਾਸ ਕੀ ਕਹਿੰਦਾ ਹੈ? ਹਰ ਵਾਰ ਇੱਥੋਂ ਇੱਕ ਨਵੀਂ ਪਾਰਟੀ ਜਿੱਤਦੀ ਹੈ ਜਲੰਧਰ ਵੈਸਟ ਹਲਕੇ ਤੋਂ। ਮੈਂ 2000 ਜੇਕਰ 12 ਦੀ ਗੱਲ ਕਰਾਂ ਤਾਂ ਪਹਿਲਾਂ bjp, ਉਸ ਤੋਂ ਬਾਅਦ 17 ਦੇ ਵਿੱਚ ਨਵੀਂ ਪਾਰਟੀ ਆਉਂਦੀ ਹੈ। ਉਸ ਤੋਂ ਬਾਅਦ ਜਦੋਂ 22 ਦੀਆਂ ਚੋਣਾਂ ਹੁੰਦੀਆਂ ਨੇ ਤਾਂ ਉਸ ਤੋਂ ਬਾਅਦ ਸ਼ੀਤਲ ਅੰਗੁਰਾਲ ਜਿੱਤਦੇ ਨੇ, ਜੋ ਕਿ ਆਪ ਦਾ ਦਾਮਨ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। lok sabha ਚੋਣਾਂ ਤੋਂ ਕੁਝ ਦਿਨ ਪਹਿਲਾਂ ਹੀ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਜਾਂਦਾ, ਜਿਸ ਤੋਂ ਬਾਅਦ ਇਹ ਸੀਟ ਖਾਲੀ ਹੋ ਜਾਂਦੀ ਹੈ ਤੇ ਇੱਥੇ ਹੁਣ ਬਾਈ ਇਲੈਕਸ਼ਨ ਹੋ ਰਹੇ ਨੇ। ਲਗਾਤਾਰ ਸਵੇਰ ਤੋਂ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ। ਜੇਕਰ 9 ਵਜੇ ਦੇ ਅੰਕੜੇ ਦੀ ਗੱਲ ਕੀਤੀ ਜਾਵੇ ਤਾਂ ਕੁਝ 10.5% ਹੀ ਸੀਗਾ ਤੇ 11 ਵਜੇ ਤੱਕ 23% ਤੱਕ ਹੀ ਹਜੇ ਵੋਟਾਂ ਦਾ ਭੁਗਤਾਨ ਹੋਇਆ। ਹਾਲਾਂਕਿ ਜਿੰਨੇ ਵੀ ਉਮੀਦਵਾਰ ਨੇ, ਉਹਨਾਂ ਦੇ ਵੱਲੋਂ ਵੀ ਆਪਣੀ ਵੋਟ ਕਾਸਟ ਕੀਤੀ ਗਈ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਵੱਖ-ਵੱਖ ਉਮੀਦਵਾਰਾਂ ਦੀਆਂ ਤੇ ਕੁਝ ਉਮੀਦਵਾਰਾਂ ਦੇ ਵੱਲੋਂ ਗੱਲਬਾਤ ਵੀ ਕੀਤੀ ਗਈ ਹੈ। ਸਾਡੇ ਪੱਤਰਕਾਰਾਂ ਨੇ ਉਹਨਾਂ ਦੇ ਨਾਲ ਗੱਲ ਕੀਤੀ ਗਈ ਹੈ। ਕੀ ਕੁਝ ਉਹਨਾਂ ਦੇ ਵੱਲੋਂ ਕਹਿ ਰਹੇ ਨੇ ਉਮੀਦਵਾਰ, ਆਓ ਸੁਣਦੇ ਹਾਂ।
ਜਲੰਧਰ ਵੈਸਟ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਜਨਤਾ ਦੇ ਵਿੱਚ, ਵੋਟਰ ਵਿੱਚ, ਔਰ ਉਹਨਾਂ ਨੇ ਤੈਅ ਕਰ ਲਿਆ ਹੈ ਕਿ ਅਸੀਂ ਜੋ ਮੌਜੂਦਾ ਸਰਕਾਰ ਹੈ, ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਪੰਜਾਬ ਲਈ ਬਹੁਤ ਅੱਛੇ ਕੰਮ ਕੀਤੇ ਹਨ ਔਰ ਜਨਤਾ ਜੋ ਉਹਨਾਂ ਦੀ ਬਹੁਤ ਫੈਨ ਹੈ, ਜਨਤਾ ਜੋ ਉਹਨਾਂ ਨੂੰ ਬਹੁਤ ਪਸੰਦ ਕਰ ਰਹੀ ਹੈ। ਔਰ ਪਿਛਲੇ ਦਿਨੀ ਜੋ ਉਹਨਾਂ ਨੇ ਪ੍ਰਚਾਰ ਕੀਤਾ ਇਲੈਕਸ਼ਨ ਦੇ ਵਿੱਚ, ਹਰ ਤਰਫ ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਮਿਲਿਆ ਔਰ ਅੱਜ ਵੋਟ ਪੈਣ ਜਾ ਰਹੇ ਹਨ। ਔਰ ਮੈਂ ਸਭ ਨੂੰ ਕਹਾਂਗਾ ਕਿ ਵੋਟ ਜ਼ਰੂਰ ਪਾਏ ਜਾਣ। ਉਹਦੇ ਨਾਲ ਨਾਲ ਮੈਂ ਅਪੀਲ ਕਰਦਾ ਹਾਂ ਕਿ ਸਾਨੂੰ ਹਮੇਸ਼ਾ ਜੋ ਮੌਜੂਦਾ ਸਰਕਾਰ ਹੈ, ਉਹਦਾ ਸਾਥ ਦੇਣਾ ਚਾਹੀਦਾ ਹੈ। ਅਗਰ ਮੌਜੂਦਾ ਸਰਕਾਰ ਦਾ ਵਿਧਾਇਕ ਹੋਏਗਾ, ਐਮਐਲਏ ਹੋਏਗਾ, ਤੇ ਸਾਡੇ ਵਿਕਾਸ ਦੇ ਕੰਮ ਜੋ ਹਨ, ਉਹ ਪਹਿਲ ਦੇ ਆਧਾਰ ਤੇ ਹੋਣਗੇ।
ਜਿਹੜੇ ਮਤਲਬ ਸਾਡੇ ਵਰਕਰ ਆ, ਉਹ ਪਹਿਲਾਂ ਤਾਂ ਮਤਲਬ ਕਿ ਜਿਹੜੇ ਦੂਸਰੇ ਬੂਥਾਂ ਤੇ ਜਾ ਰਹੇ ਸੀ ਤੇ ਮੈਂ ਮੂਹਰੇ ਬਾਹਰ ਜਦੋਂ ਨਿਕਲਣ ਲੱਗਾ ਤੇ ਉਹਨਾਂ ਨੇ ਮੈਨੂੰ ਪਹਿਲਾਂ ਸਵਾਲ ਕੀਤਾ ਜੇ ਭਾਜੀ ਤੁਸੀਂ ਵੋਟ ਪਾ ਆਏ ਆ? ਤੇ ਮੈਂ ਕਿਹਾ ਅਸੀਂ ਜਾ ਰਹੇ। ਕਹਿੰਦੇ ਅਸੀਂ ਪਾ ਕੇ ਆ ਗਏ ਆ। ਮਤਲਬ ਕਿ ਵਧੀਆ ਲੱਗਾ ਵੀ ਮੈਨੂੰ ਮੇਰੇ ਨਾਲ ਲੋਕਾਂ ਦਾ ਜਿਹੜਾ ਉਤਸ਼ਾਹ ਆ ਬਹੁਤ ਜ਼ਿਆਦਾ ਆ ਮੇਰੇ।
ਇੱਕ ਬੜਾ ਸੋਹਣਾ ਉਪਰਾਲਾ ਕੀਤਾ ਹੋਇਆ, ਅੱਜ ਗਰਮੀ ਤਾਂ ਹੈਗੀ, ਨਾਲ ਬੂਟਾ ਦਿੱਤਾ ਜਾ ਰਿਹਾ ਹੈ, ਕਿੱਦਾਂ ਦੇਖਦੇ ਸੀ ਇਹਨੂੰ?
ਦੇਖੋ, ਬਹੁਤ ਵਧੀਆ ਗੱਲ ਹੈ ਜਿਹੜੀ ਬੂਟੇ ਅਸੀਂ ਕਹਿੰਦੇ ਆ ਵੀ ਜਿਹੜੇ ਹੈਗਾ ਹਰ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਮਤਲਬ ਘੱਟ ਤੋਂ ਘੱਟ ਨਹੀਂ ਤਾਂ 100 ਦੇ ਕਰੀਬ ਬੂਟਾ ਲਾਉਣਾ ਚਾਹੀਦਾ। ਮੇਰੀ ਇਹ ਬਹੁਤ ਇਸ ਚੀਜ਼ ਦੇ ਵਿੱਚ ਪਹਿਲੇ ਤਵੱਜਾ ਆ। ਮੈਂ ਮਤਲਬ ਇਸ ਚੀਜ਼ 'ਤੇ ਬਹੁਤ ਵਧੀਆ ਮਤਲਬ ਪਹਿਲਾਂ ਹੀ ਕੰਮ ਕਰਦਾ ਹਾਂ। ਮੈਂ ਬੂਟੇ ਲਾਉਣ ਦਾ ਜਿਹੜਾ ਕੰਮ ਆ, ਮੈਂ ਆਪਣੀ ਲਾਈਫ ਦੇ ਵਿੱਚ ਘੱਟ ਤੋਂ ਘੱਟ ਨਹੀਂ ਤਾਂ ਮੈਂ ਗਲੀ 500 ਦੇ ਲਮਸਮ ਬੂਟਾ ਪਹਿਲਾਂ ਹੀ ਲਾ ਚੁੱਕਾ ਹਾਂ।
ਗੱਲ ਕਰੀਏ ਅਕਾਲੀ ਦਲ ਨੇ ਸਪੋਰਟ ਦੀ ਗੱਲ ਕੀਤੀ, ਪਰ ਬਾਦਲ ਸਾਹਿਬ ਤਾਂ ਚਲੋ ਨਜ਼ਰ ਨਹੀਂ ਆਏ, ਕਿੱਦਾਂ ਦੀ ਸਪੋਰਟ ਮਿਲੀ ਹੈ ਅਕਾਲੀ ਦਲ ਨੂੰ?
ਦੇਖੋ, ਅਕਾਲੀ ਦਲ ਦੀ ਜਿਹੜੀ ਸਪੋਰਟ ਆ ਸਾਨੂੰ ਬਹੁਤ ਵਧੀਆ ਮਿਲੀ ਆ। ਜਿਹੜਾ ਵਰਕਰ ਸੀ ਉਹਨਾਂ ਦਾ, ਜਿਹੜਾ ਜ਼ਿਲ੍ਹੇ ਦੇ ਲੈਵਲ ਦੇ ਵਰਕਰ ਆ, ਔਰ ਪੂਰਾ ਦਾ ਪੂਰਾ ਵਰਕਰ ਸਾਡੇ ਨਾਲ ਡਟਿਆ ਰਿਹਾ। ਉਹਨਾਂ ਦੇ ਜਿਹੜੇ ਸ਼ਹਿਰ ਦੇ ਪ੍ਰਧਾਨ ਮੰਨਣ ਜੀ, ਕਿ ਮਤਲਬ ਕੁਲਵੰਤ ਸਿੰਘ ਮੰਨਣ ਜੀ, ਐਸਜੀਪੀਸੀ ਦੇ ਮੈਂਬਰ ਵੀ ਆ, ਉਹਨਾਂ ਦੇ ਨਾਲ ਉਹਨਾਂ ਨੇ ਸਾਡੇ ਨਾਲ ਮਤਲਬ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ, ਬਹੁਤ ਵਧੀਆ ਮਤਲਬ ਸਾਡੇ ਦੇ ਨਾਲ ਚੱਲੇ ਆ। ਸਾਡੀ ਪੂਰੀ ਟੀਮ ਉਹਨਾਂ ਦੀ ਜਿਹੜੀ ਟੀਮ ਵਰਕ ਬਹੁਤ ਵਧੀਆ ਕੀਤਾ। ਦੇਖੋ, ਜਦੋਂ ਅਕਾਲੀ ਦਲ ਦੀ ਸ਼ਹਿਰੀ ਟੀਮ ਜਦੋਂ ਸਾਡੇ ਨਾਲ ਚੱਲ ਰਹੀ ਜਿਹੜੀ ਇਸ ਏਰੀਏ ਦੀ ਆ, ਔਰ ਦੇਖੋ ਮਤਲਬ ਪਾਰਟੀ ਦੇ ਆਦੇਸ਼ ਤੇ ਹੀ ਚੱਲੀ ਹੈ ਨਾ।
ਜੇਕਰ ਗੱਲ ਕੀਤੀ ਜਾਵੇ ਤਾਂ ਜਲੰਧਰ ਵੈਸਟ ਹਲਕੇ ਦੀ ਤਾਂ 181 ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਕੁੱਲ ਜੇਕਰ ਵੋਟਰਾਂ ਦੀ ਗੱਲ ਕੀਤੀ ਜਾਵੇ ਤਾਂ 1,72,000 ਇੱਥੇ ਵੋਟਰਸ ਨੇ ਜੋ ਕਿ ਆਪਣੀ ਵੋਟ ਭੁਗਤਾਨ ਆ ਰਹੇ ਨੇ ਤੇ ਕੁਝ ਭੁਗਤਾਣਗੇ। 6 ਵਜੇ ਤੱਕ ਦਾ ਸਮਾਂ, 13 ਜੁਲਾਈ ਨੂੰ ਨਤੀਜੇ ਆਉਣਗੇ। ਇੱਕ ਵਾਰ ਫਿਰ ਤੋਂ ਜੇਕਰ ਤੁਹਾਨੂੰ ਦੱਸ ਦਈਏ ਕਿ ਇਸ ਰੇਸ ਦੇ ਵਿੱਚ ਕੌਣ-ਕੌਣ ਉਮੀਦਵਾਰ ਨੇ। ਜੇਕਰ ਮਹਿੰਦਰ ਭਗਤ ਦੀ ਗੱਲ ਕੀਤੀ ਜਾਵੇ, aam aadmi party ਤੋਂ ਕੈਂਡੀਡੇਟ ਨੇ ਸੁਰਿੰਦਰ ਕੌਰ, congress ਦੇ ਕੈਂਡੀਡੇਟ ਨੇ ਸ਼ੀਤਲ ਅੰਗੁਰਾਲ ਭਾਜਪਾ, ਸੁਰਿੰਦਰ ਕੌਰ ਸ਼੍ਰੋਮਣੀ ਅਕਾਲੀ ਦਲ। ਜੇਕਰ ਗੱਲ ਕੀਤੀ ਜਾਵੇ ਤਾਂ ਸੁਰਜੀਤ ਕੌਰ ਦੀ ਸ਼੍ਰੋਮਣੀ ਅਕਾਲੀ ਦਲ ਤੋਂ ਨੇ, ਬਿੰਦਰ ਲਾਖਾ ਬਸਪਾ ਤੋਂ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਕੁੱਲ 15 ਜਿਹੜੇ ਨੇ ਇੱਥੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ, ਪਰ ਤਿਕੁਣਾ ਮੁਕਾਬਲਾ ਇੱਥੇ ਦੇਖਣ ਨੂੰ ਮਿਲ ਰਿਹਾ। ਟੋਟਲ ਕੈਂਡੀਡੇਟ 15 ਨੇ, ਪਰ ਜਿਨ੍ਹਾਂ ਦੇ ਵਿੱਚ ਮੁਕਾਬਲੇ ਦੀ ਗੱਲ ਕੀਤੀ ਜਾਵੇ ਤਾਂ ਉਹ ਸਿਰਫ 3 ਹੀ ਨੇ। ਜਿਵੇਂ ਕਿ ਤੁਹਾਨੂੰ ਦੱਸਿਆ ਕਿ ਪੰਜਾਬ ਸਮੇਤ 7 ਹੋਰ ਸੂਬੇ ਦੀਆਂ 13 ਵਿਧਾਨ ਸਭਾ ਹਲਕਿਆਂ ਦੇ ਵਿੱਚ ਵੋਟਾਂ ਪੈ ਰਹੀਆਂ ਨੇ। ਗੱਲ ਕਰਦੇ ਹਾਂ ਬਿਹਾਰ, ਪੱਛਮ ਬੰਗਾਲ, ਤਾਮਿਲਨਾਡੂ, ਮੱਧ ਪ੍ਰਦੇਸ਼, ਉੱਤਰਾਖੰਡ, ਪੰਜਾਬ ਤੇ ਹਿਮਾਚਲ ਪ੍ਰਦੇਸ਼। ਸਭ ਤੋਂ ਵੱਧ ਸੀਟਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬੰਗਾਲ ਦੀਆਂ 4 ਸੀਟਾਂ ਤੇ VOTING ਹੋ ਰਹੀ ਹੈ ਇਸ ਵੇਲੇ, ਹਿਮਾਚਲ ਦੀਆਂ 3 ਤੇ ਉੱਤਰਾਖੰਡ ਦੀਆਂ 2 ਸੀਟਾਂ ਤੇ। ਹੁਣ ਇੱਕ ਇੱਕ ਕਰਕੇ ਜਿਹੜੇ ਮੇਨ ਕੈਂਡੀਡੇਟ ਨੇ ਜਾਂ ਫਿਰ ਜਿਨ੍ਹਾਂ ਦੇ ਵਿੱਚ ਗੱਲ ਕੀਤੀ ਜਾਵੇ ਕਿ ਜਿਨ੍ਹਾਂ ਦੇ ਵਿੱਚ ਫਸਵਾਂ ਮੁਕਾਬਲਾ ਦੇਖਣ ਨੂੰ ਮਿਲ ਰਿਹਾ, ਉਹਨਾਂ ਕੈਂਡੀਡੇਟਸ ਦੀ ਗੱਲ ਕਰ ਲੈਂਦੇ ਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸ਼ੀਤਲ ਅੰਗੁਰਾਲ ਦੀ। ਸ਼ੀਤਲ ਅੰਗੁਰਾਲ 2022 ਦੇ ਵਿੱਚ ਸਭ ਤੋਂ ਪਹਿਲਾਂ ਪਹਿਲੀ ਵਾਰ ਐਮਐਲਏ ਬਣੇ, ਆਪ ਤੋਂ ਐਮਐਲਏ ਚੁਣੇ ਗਏ ਸੀ ਤੇ ਮਾਰਚ 2024 ਦੇ ਵਿੱਚ ਭਾਜਪਾ 'ਚ ਸ਼ਾਮਲ ਹੋ ਗਏ, ਠੀਕ lok sabha ਚੋਣਾਂ ਤੋਂ ਪਹਿਲਾਂ। ਉਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਮੋਹਿੰਦਰ ਭਗਤ ਦੀ। ਚੁੰਨੀ ਲਾਲ ਭਗਤ ਦੇ ਪੁੱਤਰ ਨੇ ਮੋਹਿੰਦਰ ਭਗਤ, ਜੋ ਕਿ ਸਾਬਕਾ ਮੰਤਰੀ ਰਹਿ ਚੁੱਕੇ ਨੇ bjp ਦੇ ਚੁੰਨੀ ਲਾਲ। bjp ਪਿਛਲੀ ਚੋਣ ਉਹਨਾਂ ਨੇ ਭਾਜਪਾ ਤੋਂ ਲੜੀ ਸੀ। ਉਸ ਤੋਂ ਬਾਅਦ ਗੱਲ ਕਰੀਏ 2023 ਦੇ ਵਿੱਚ ਆਪ 'ਚ ਸ਼ਾਮਲ ਹੋ ਜਾਂਦੇ ਨੇ ਮੋਹਿੰਦਰ ਭਗਤ। ਹੁਣ ਗੱਲ ਕਰ ਲੈਂਦੇ ਹਾਂ ਸੁਰਿੰਦਰ ਕੌਰ ਦੀ। ਜੀ ਹਾਂ, ਜੇਕਰ ਗੱਲ ਕਰੀਏ ਸਾਬਕਾ ਸੀਨੀਅਰ ਡਿਪਟੀ ਮੇਅਰ ਰਹਿ ਚੁੱਕੇ ਨੇ ਸੁਰਿੰਦਰ ਕੌਰ, 5 ਵਾਰ ਦੇ ਕੌਂਸਲਰ ਤੇ ਪਹਿਲੀ ਵਾਰ ਐਮਐਲਏ ਦੀਆਂ ਚੋਣਾਂ ਲੜ ਰਹੇ ਨੇ। ਤਿਕੋਣਾ ਮੁਕਾਬਲਾ ਇੱਥੇ ਜਲੰਧਰ ਵੈਸਟ ਸੀਟ ਤੋਂ ਮਿਲ ਰਿਹਾ। ਹਾਲਾਂਕਿ ਵੋਟਰਾਂ ਦਾ ਉਤਸ਼ਾਹ ਵੀ ਕਿਤੇ ਨਾ ਕਿਤੇ, ਕਿਸੇ ਜਗ੍ਹਾ ਤੇ ਵੋਟਰਾਂ ਦਾ ਉਤਸ਼ਾਹ ਜ਼ਿਆਦਾ ਦੇਖਣ ਨੂੰ ਮਿਲ ਰਿਹਾ, ਕਿਤੇ ਥੋੜੀ ਘੱਟ ਵੋਟ ਹੋ ਰਹੀ ਹੈ। ਲਗਾਤਾਰ ਤਸਵੀਰਾਂ ਦੇ ਜ਼ਰੀਏ ਤੁਹਾਨੂੰ ਦਿਖਾ ਰਹੇ ਹਾਂ। ਹਜੇ ਤੱਕ ਜੇਕਰ ਗੱਲ ਕਰੀਏ ਤਾਂ ਕਾਫੀ ਸਮੂਥਲੀ ਜਿਹੜੇ ਨੇ ਚੋਣ ਪ੍ਰਕਿਰਿਆ ਸ਼ੁਰੂ ਹੋਈ ਹੋਈ ਹੈ। VOTING ਜਿਹੜੀ ਹੈ ਉਹ ਬੜੇ ਆਰਾਮ ਨਾਲ ਹੋ ਰਹੀ ਹੈ, ਹੰਗਾਮਾ ਨਹੀਂ ਕਿਤੇ ਵੀ ਦੇਖਣ ਨੂੰ ਮਿਲ ਰਿਹਾ। ਪਰ ਕਿਤੇ ਨਾ ਕਿਤੇ ਜੇਕਰ ਗੱਲ ਕਰਦੇ ਹਾਂ, ਰਾਜਾ ਵੜਿੰਗ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਕਿ ਕੁਝ ਰਾਜਾ ਵੜਿੰਗ ਦੇ ਵੱਲੋਂ ਕਿਹਾ ਗਿਆ, ਉਹ ਵੀ ਸੁਣਦੇ ਹਾਂ।
ਮੈਂ ਇਹ ਗੱਲ ਕਹੀ ਸੀ ਕਿ ਅਸੀਂ ਪੁਲਿਸ ਕਮਿਸ਼ਨਰ ਦੇ ਵੋਟਾਂ ਵਾਲੇ ਦਿਨ ਇੱਥੇ ਬੈਠਾਂਗੇ, ਅਗਰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੋਈ ਤਾਂ ਅਸੀਂ ਤੁਰੰਤ ਉੱਥੇ ਆਵਾਂਗੇ। ਸੋ ਦੱਬ ਕੇ ਆਪਦੇ ਬੂਥਾਂ ਤੇ ਪਹਿਰਾ ਦਿਓ ਔਰ ਬਿਲਕੁਲ ਵੋਟਾਂ ਪਾਓ ਸ਼ਾਂਤੀਪੂਰਵਕ ਤਰੀਕੇ ਦੇ ਨਾਲ, ਨਾ ਜ਼ਾਸਤੀ ਕਰਨੀ ਹੈ, ਨਾ ਜ਼ਾਸਤੀ ਹੋਣ ਦੇਣੀ।
ਔਰ ਉਮੀਦ ਕਰਦਾ ਕਿ ਜਲੰਧਰ ਵੈਸਟ ਦੇ ਲੋਕ ਜਿਹੜਾ ਹੈ ਉਹ ਠੀਕ ਫੈਸਲਾ ਕਰਨਗੇ ਔਰ ਹਰ ਵਿਅਕਤੀ ਆਪਣੀ ਵੋਟ ਦਾ ਇਸਤੇਮਾਲ ਕਰੇਗਾ, ਕਿਉਂਕਿ ਲੋਕਤੰਤਰ ਦੇ ਵਿੱਚ ਅਸੀਂ ਅਗਰ ਲੋਕ ਵੋਟਾਂ ਦਾ ਇਸਤੇਮਾਲ ਕਰਾਂਗੇ, ਵੋਟ ਪਾਉਣ ਜਾਵਾਂਗੇ, ਤਾਂ ਮੈਨੂੰ ਲੱਗਦਾ ਫਿਰ ਲੋਕਤੰਤਰ ਦੀ ਹਮੇਸ਼ਾ ਜਿੱਤ ਹੁੰਦੀ ਹੈ।
ਮੈਂ ਹੁਣੇ ਹੁਣੇ ਆਪਣੇ ਆਫਿਸ ਦੇ ਵਿੱਚ ਆਇਆ ਕਿ ਕੁਝ ਸੋਸ਼ਲ ਮੀਡੀਆ ਦੇ ਉੱਤੇ aam aadmi party ਦੀ ਘਬਰਾਹਟ, ਸਰਕਾਰ ਦਾ ਡਰ ਦਿਖਾਈ ਦੇ ਰਿਹਾ ਕਿ ਸ਼ੀਤਲ ਅੰਗੁਰਾਲ ਰਾਜਨ ਅੰਗੁਰਾਲ ਨੂੰ ਪੁਲਿਸ ਚੱਕ ਕੇ ਲੈ ਗਈ ਹੈ, ਜਾਂ ਜਿਹੜੇ ਲੋਕਾਂ ਨੇ ਗਲਤ ਕੰਮ ਕਰਨਾ ਪੁਲਿਸ ਉਹਨਾਂ ਨੂੰ ਚੱਕ ਕੇ ਲੈ ਕੇ ਜਾਊਗੀ। ਮੈਂ ਨਾ ਕੋਈ ਗਲਤ ਕੰਮ ਦੇ ਵਿੱਚ ਹੈ, ਨਾ ਮੈਨੂੰ ਚੱਕ ਕੇ ਲੈ ਕੇ ਜਾ ਸਕਦੇ। ਇਹ ਤੁਹਾਨੂੰ ਸ਼ਾਮ ਤੱਕ ਇੱਦਾਂ ਦੀਆਂ ਖਬਰਾਂ ਬਹੁਤ ਆਉਣਗੀਆਂ ਕਿ ਮੈਨੂੰ ਪੁਲਿਸ ਲੈ ਗਈ, ਮੇਰੇ ਬੰਦਿਆਂ ਨੂੰ ਪੁਲਿਸ ਲੈ ਗਈ, ਲੋਕਾਂ ਨੂੰ ਕੁੱਟ ਦਿੱਤਾ, ਲੜਾਈ ਹੋ ਗਈ, ਕਿਤੇ ਗੋਲੀ ਚੱਲ ਗਈ। ਇਹ ਝੂਠੀਆਂ ਜਿਹੜੇ ਅਫਵਾਹ ਫੈਲਾਉਣਗੇ ਇਹ ਲੋਕ। ਕਿਸੇ ਨੇ ਕੋਈ ਘਬਰਾਉਣਾ ਨਹੀਂ, ਕਿਸੇ ਨੇ ਚਿੰਤਾ ਨਹੀਂ ਕਰਨੀ। ਮੈਂ ਬਿਲਕੁਲ ਠੀਕ ਹੈ, ਪਾਰਟੀ ਦੇ ਸਾਰੀ ਕੋਰਟ 'ਚ ਜਵਾਬ ਉਹ ਦੇਣਗੇ।
ਸੋ ਇਹ ਤੁਸੀਂ ਸੁਣ ਰਹੇ ਸੀ ਰਾਜਾ ਵੜਿੰਗ, ਜੋ ਕਿ ਰਾਜਾ ਵੜਿੰਗ ਨੇ ਵਿਰੋਧੀ ਧਿਰਾਂ ਤੇ ਨਿਸ਼ਾਨੇ ਵੀ ਸਾਧੇ ਨੇ ਤੇ ਕਿਤੇ ਨਾ ਕਿਤੇ ਜਲੰਧਰ ਵੈਸਟ ਹਲਕੇ ਨੂੰ ਲੈ ਕੇ ਆਪਣੀ ਰਾਏ ਵੀ ਸਾਂਝਾ ਕੀਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ 13 ਜੁਲਾਈ ਨੂੰ ਕਿਸ ਦੀ ਕਿਸਮਤ ਖੁੱਲਦੀ ਹੈ, ਕਿਸ ਦੇ ਹੱਥ ਜਿਹੜੀ ਜਲੰਧਰ ਵੈਸਟ ਦੀ ਸੀਟ ਆਉਂਦੀ ਹੈ ਇਹ ਹਲਕੇ ਦੀ। ਪਰ ਜੇਕਰ ਹੁਣ ਗੱਲ ਕਰੀਏ ਤਾਂ ਇਸ ਦਾ ਇਤਿਹਾਸ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਹਰ ਵਾਰ ਜਦੋਂ ਵੀ ਇੱਥੇ ਚੁਣਾਵ ਹੁੰਦੇ ਨੇ, ਉੱਥੋਂ ਦੀ ਇੱਕ ਨਵੀਂ ਪਾਰਟੀ ਸਾਹਮਣੇ ਆਉਂਦੀ ਹੈ। ਪਰ ਜੇਕਰ ਮੈਂ ਗੱਲ ਕਰਾਂ ਪਿਛਲੇ 2017 ਦੀ, ਪਹਿਲਾਂ ਸੁਸ਼ੀਲ ਰਿੰਕੂ, ਫਿਰ ਉਸ ਤੋਂ ਬਾਅਦ ਸ਼ੀਤਲ ਅੰਗੁਰਾਲ, ਇਹਨਾਂ ਨੇ ਆਪਣਾ 5 ਸਾਲ ਦਾ ਕਾਰਜਕਾਲ ਜਿਹੜਾ ਹੈ ਪੂਰਾ ਨਹੀਂ ਕੀਤਾ। ਇੱਥੇ ਦਾ ਇਤਿਹਾਸ ਹੈ ਕਿ ਕੋਈ ਵੀ ਜਦੋਂ ਵਿਧਾਇਕ ਬਣਦਾ, ਉਹ ਆਪਣੇ 5 ਸਾਲ ਪੂਰੇ ਨਹੀਂ ਕਰਕੇ ਜਾਂਦਾ, ਕਿਉਂਕਿ ਸ਼ੀਤਲ ਅੰਗੁਰਾਲ ਹੋਵੇ ਚਾਹੇ ਕੋਈ ਸੁਸ਼ੀਲ ਰਿੰਕੂ ਹੋਵੇ, ਦੋਨਾਂ ਦੀ ਇਹੀ ਗੱਲ ਸੀ। ਇਸ ਤੋਂ ਬਾਅਦ ਹੀ ਉਹਨਾਂ ਨੇ ਅਸਤੀਫਾ ਦਿੱਤਾ ਕਿਉਂਕਿ ਭਾਜਪਾ 'ਚ ਸ਼ਾਮਲ ਹੋ ਗਏ ਨੇ। ਪਹਿਲਾਂ ਤਾਂ aam aadmi party ਦੇ ਦੋਨੋਂ ਜਾਣੇ ਸੀ, ਉਸ ਤੋਂ ਬਾਅਦ ਤੁਰੰਤ lok sabha ਚੋਣਾਂ ਤੋਂ ਪਹਿਲਾਂ ਇਹਨਾਂ ਨੇ ਭਾਜਪਾ ਜੁਆਇਨ ਕਰ ਲਈ, ਤਾਂ ਹੁਣ ਇਹ ਭਾਜਪਾ ਹੀ ਹੋ ਗਏ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਵਾਰ ਕਿਸ ਦੀ ਜਿੱਤ ਹੁੰਦੀ ਹੈ। ਕਿਤੇ ਨਾ ਕਿਤੇ aam aadmi party ਨੇ ਵੀ ਇਸ ਵਾਰ ਆਪਣੀ ਪੂਰੀ ਵਾਹ ਲਾਈ ਹੋਈ ਹੈ। ਜੇਕਰ ਗੱਲ ਕਰੀਏ, ਮੁੱਖ ਮੰਤਰੀ bhagwant mann ਜੀ ਖੁਦ ਜਲੰਧਰ ਦੇ ਵਿੱਚ ਆ ਕੇ ਉਹਨਾਂ ਨੇ ਚੋਣ ਪ੍ਰਚਾਰ ਕੀਤਾ, ਆਪਣੀ ਕੋਠੀ ਵੀ ਬਣਾਈ ਜਲੰਧਰ ਦੇ ਵਿੱਚ ਤਾਂ ਕਿ ਜਲੰਧਰ ਦੀ ਇਹ ਸੀਟ ਹੱਥੋਂ ਨਾ ਨਿਕਲੇ। ਇਹ ਤਾਂ ਹੋਈ ਇੱਕ ਹਲਕੇ ਦੀ ਗੱਲ, ਇੱਕ ਸੀਟ ਦੀ ਗੱਲ, ਪਰ ਹੋਰ ਪੰਜਾਬ ਦੇ ਵਿੱਚ 4 ਵਿਧਾਨ ਸਭਾ ਸੀਟਾਂ ਤੇ ਚੋਣਾਂ ਹੋਣੀਆਂ ਬਾਕੀਆਂ ਨੇ, ਕਿਉਂਕਿ 5 ਥਾਵਾਂ ਤੇ ਟੋਟਲ ਬਾਈ ਇਲੈਕਸ਼ਨ ਹੋਣੀ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਜਲੰਧਰ ਸੀਟ ਦੀ ਅੱਜ VOTING ਚੱਲ ਰਹੀ ਹੈ। 13 ਜੁਲਾਈ ਨੂੰ ਇੱਥੇ ਰਿਜ਼ਲਟ ਆਵੇਗਾ ਤੇ 4 ਹੋਰ ਵਿਧਾਨ ਸਭਾ ਹਲਕਿਆਂ ਤੇ ਚੋਣਾਂ ਹੋਣੀਆਂ ਬਾਕੀਆਂ ਨੇ। ਜਲੰਧਰ ਦੀ ਇਹ ਵੀ ਖਾਸ ਗੱਲ ਹੈ, ਮੈਂ ਤੁਹਾਨੂੰ ਦੱਸਦਾ ਕਿ ਇਹ ਦਲ ਬਦਲੂਆਂ ਦੀ ਰਾਜਨੀਤੀ ਨੇ। ਪਿਛਲੀ ਵਾਰ ਵੀ ਚਿਹਰੇ ਉਹੀ ਸੀ, ਪਰ ਪਾਰਟੀਆਂ ਹੁਣ ਬਦਲ ਗਈਆਂ ਨੇ। ਦੇਖਣਾ ਇਹ ਹੋਵੇਗਾ ਕਿ ਹੁਣ ਜਨਤਾ ਕਿਸ ਦੇ ਹੱਥ ਫਤਵਾ ਫੜਾਉਂਦੀ ਹੈ ਤੇ ਕਿਸ ਦੀ ਇਸ ਵਾਰ ਜਲੰਧਰ ਵੈਸਟ ਤੋਂ ਜਿੱਤ ਹੁੰਦੀ ਹੈ।